ਰਾਜਸਥਾਨ ਦੇ ਵਿੱਚ ਇੱਕ ਸਿੱਖ ਬੱਚੀ ਨੂੰ ਇਮਤਿਹਾਨ ਦੇਣ ਤੋਂ ਰੋਕਿਆ ਗਿਆ। ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਪੰਜਾਬ ਤੋਂ ਬਾਹਰ ਜਾਂ ਪੰਜਾਬ ਦੇ ਵਿੱਚ ਹਰਿਆਣਾ, ਦਿੱਲੀ, ਰਾਜਸਥਾਨ, ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ ਦੇ ਵਿੱਚ ਕਿਸੇ ਇੱਕ ਸਿੱਖ ਪਰਿਵਾਰ ਦੀ ਬੱਚੀ ਦੇ ਨਾਲ ਜਾਂ ਬੱਚੇ ਦੇ ਨਾਲ ਅਜਿਹਾ ਹੋ ਰਿਹਾ ਹੋਵੇ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ। ਦਸਤਾਰ ਬੰਨ੍ਹ ਕੇ ਇਮਤਿਹਾਨ ਦੇਣ ਜਾਣਾ, ਹੱਥ ਦੇ ਵਿੱਚ ਕੜਾ ਪਾ ਕੇ ਇਮਤਿਹਾਨ ਦੇਣ ਜਾਣਾ ਜਾਂ ਸ਼੍ਰੀ ਸਾਹਿਬ ਨੂੰ ਵੀ ਧਾਰਨ ਨਾ ਕਰਨ ਦੀਆਂ ਗੱਲਾਂ ਬੀਤੇ ਸਮਿਆਂ ਦੇ ਵਿੱਚ ਹੁੰਦੀਆਂ ਰਹੀਆਂ ਨੇ। ਲੇਕਿਨ ਇਹ ਤਮਾਮ ਚੀਜ਼ਾਂ ਜਗਜੀਤ ਸਿੰਘ ਜੀ ਨਿਰੰਤਰ ਵਾਪਰ ਰਹੀਆਂ ਨੇ। ਸਖਤਾਈ ਵੀ ਐਸਜੀਪੀਸੀ ਦੇ ਵੱਲੋਂ ਵਿਖਾਈ ਜਾਂਦੀ ਹੈ, ਲੇਕਿਨ ਉਹ ਸਖਤਾਈ ਗਰਾਊਂਡ ਲੈਵਲ ਦੇ ਉੱਤੇ ਅਧਿਕਾਰੀਆਂ ਤੱਕ, ਅਧਿਆਪਕਾਂ ਤੱਕ ਜਾਂ ਇਨਵਿਜੀਲੇਟਰ ਜੋ ਮੌਜੂਦ ਨੇ ਉਹਨਾਂ ਤੱਕ ਨਹੀਂ ਪਹੁੰਚ ਪਾ ਰਹੀ ਕਿਸੇ ਖਰੜੇ ਦੇ ਰੂਪ ਦੇ ਵਿੱਚ।
ਸੰਵਿਧਾਨ ਇਸ ਚੀਜ਼ ਨੂੰ ਅਲਾਉ ਕਰਦਾ ਹੈ, ਫਿਰ ਬਾਰ-ਬਾਰ ਇਸ ਤਰ੍ਹਾਂ ਦਾ ਕਿਉਂ ਹੁੰਦਾ ਹੈ? ਕਦੇ ਮੈਟਰੋ ਦੇ ਵਿੱਚ ਮਸਲਾ ਪੈ ਜਾਂਦਾ ਹੈ, ਕਦੇ ਹਵਾਈ ਅੱਡਿਆਂ ਦੇ ਉੱਤੇ ਸਿੱਖਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਹਰਿਆਣਾ ਦੇ ਆਸਥਾ ਸਕੂਲ ਦੀ ਕੜੇ ਵਾਲੀ ਘਟਨਾ ਤੁਸੀਂ ਜ਼ਿਕਰ ਕਰਕੇ ਆਏ ਹੋ। ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਬਾਰ-ਬਾਰ ਇਹ ਚੀਜ਼ਾਂ ਕਹੀਆਂ ਜਾਂਦੀਆਂ ਨੇ ਕਿ ਜੀ ਦੇਖੋ, ਜਿਹੜੀ ਮੌਜੂਦਾ ਸਰਕਾਰ ਹੈਗੀ ਆ ਜਾਂ ਪ੍ਰਧਾਨ ਮੰਤਰੀ ਹੈਗੇ ਆ, ਉਹ ਤੇ ਬੜੇ ਸਿੱਖ ਪੱਖੀ ਹੈਗੇ ਆ। ਫਿਰ ਮਤਲਬ ਤੁਸੀਂ ਇਹ ਦੇਖੋ ਨਾ ਕਿ ਸਿਵਲ ਸਰਵਿਸਿਜ਼ ਦੇ ਜਿਹੜੇ ਇਹ ਲੋਕ ਨੇ, ਇਹਨਾਂ ਨੇ ਕਿਤੇ ਨਾ ਕਿਤੇ ਤੇ ਸੰਵਿਧਾਨ ਨੂੰ ਹੀ ਅੱਗੇ ਲੈ ਕੇ ਜਾਣਾ ਹੁੰਦਾ ਨਾ ਜਿਹੜਾ ਉਸ ਮੁਲਕ ਦਾ ਹੈਗਾ ਹੈ। ਤੇ ਪਰ ਫਿਰ ਜਦੋਂ ਇਹਨਾਂ ਦੇ ਨਾਲ ਹੀ ਇਦਾਂ ਦਾ ਵਿਤਕਰਾ ਹੋਏਗਾ ਤੇ ਫਿਰ ਇਹ ਕਿਹੜੇ ਸੰਵਿਧਾਨ ਦੀ ਗੱਲ ਹੋਏਗੀ ਜਾਂ ਕੀ ਹੋਏਗਾ? ਜੇ ਇਸ ਤਰ੍ਹਾਂ ਦਾ ਬਾਰ-ਬਾਰ ਹੁੰਦਾ ਰਹੇਗਾ ਤੇ ਫਿਰ ਜਦੋਂ ਸਿੱਖ ਕਹਿਣਗੇ ਕਿ ਅਸੀਂ ਭਾਰਤ ਦੇ ਵਿੱਚ ਗੁਲਾਮ ਆ, ਜਦੋਂ ਇਹ ਵਾਲੀ ਵਿਚਾਰਧਾਰਾ ਉੱਭਰੇਗੀ, ਕਿਉਂਕਿ ਇੱਕ ਜਿਹੜੇ ਸੰਵਿਧਾਨਕ ਹੱਕ ਨੇ ਉਹ ਨਹੀਂ ਦਿੱਤੇ ਜਾ ਰਹੇ, ਬਿਨਾਂ ਗੱਲ ਤੋਂ ਜੇਲ੍ਹਾਂ 'ਚ ਬੰਦਿਆਂ ਨੂੰ ਡੱਕਿਆ ਜਾ ਰਿਹਾ ਹੈ, ਤੇ ਫਿਰ ਜਿਹੜਾ ਹੈ ਜ਼ਰੂਰ ਸਿੱਖਾਂ ਦੇ ਅੰਦਰ ਇੱਕ ਆਏਗਾ ਕਿ ਕੀ ਚੱਲ ਕੀ ਰਿਹਾ ਹੈਗਾ
ਜੀ।
ਇਹ ਬੱਚੀ ਨੇ ਤੇ ਸਟੈਂਡ ਲੈ ਲਿਆ ਕਿ ਮੈਂ ਆਪਣੇ ਕਕਾਰ ਨਹੀਂ ਲਾਉਣੇ।
ਜੀ।
ਕਈ ਜਿਹੜੇ ਹੈਗੇ ਆ ਨਾਰਮਲ ਆਪਾਂ ਕਹਿ ਸਕਦੇ ਹਾਂ ਕਿ ਸਮਝੌਤਾ ਕਰਕੇ ਅੰਦਰ ਚਲੇ ਵੀ ਜਾਂਦੇ ਹੋਣਗੇ ਵੀ ਭਾਈ ਆਪਾਂ ਪੇਪਰ ਦੇ ਕੇ ਬਾਹਰ ਆ ਕੇ ਚੱਲ ਜਾਂਗੇ, ਕੋਈ ਗੱਲ ਨਹੀਂ ਜੇ ਲਾਉਣੇ ਵੀ ਪੈ ਗਏ।
ਬਿਲਕੁਲ। ਜੀ।
ਤੇ ਉੱਥੇ ਜਿਹੜਾ ਹੈ ਉਹ ਚੀਜ਼ ਵੀ ਬੱਚੀ ਦੀ ਵੀ ਸ਼ਲਾਘਾ ਜਿਹੜੀ ਕਰਨੀ ਬਣਦੀ ਹੈ।
ਬਿਲਕੁਲ।
ਹੁਣ ਕਰ ਤੁਸੀਂ ਸੋਸ਼ਲ ਸਰਵਿਸਿਜ਼ ਦੀਆਂ ਜਿਹੜੀਆਂ ਐਗਜ਼ਾਮਸ ਉਹ ਹੋ ਰਹੇ ਨੇ ਤੇ ਉਹਦੇ ਤੋਂ ਇੱਕ ਬੱਚੀ ਤੋਂ ਕੀ ਖਤਰਾ ਹੋ ਸਕਦਾ ਹੈ?
ਜੀ।
ਜਾਂ ਤੇ ਫਿਰ ਜਿਹੜੇ ਪੇਪਰ ਲੈਣ ਵਾਲੇ ਨੇ ਉਹਨਾਂ ਨੇ ਸੰਵਿਧਾਨ ਨੂੰ ਨਹੀਂ ਪੜ੍ਹਿਆ ਜਾਂ ਉਹਨਾਂ ਨੂੰ ਇਹ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ।
ਰਾਜਸਥਾਨ ਦੇ ਵਿੱਚ ਇੱਕ ਸਿੱਖ ਬੱਚੀ ਨੂੰ ਇਮਤਿਹਾਨ ਦੇਣ ਤੋਂ ਰੋਕਿਆ ਗਿਆ। ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਪੰਜਾਬ ਤੋਂ ਬਾਹਰ ਜਾਂ ਪੰਜਾਬ ਦੇ ਵਿੱਚ ਹਰਿਆਣਾ, ਦਿੱਲੀ, ਰਾਜਸਥਾਨ, ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ ਦੇ ਵਿੱਚ ਕਿਸੇ ਇੱਕ ਸਿੱਖ ਪਰਿਵਾਰ ਦੀ ਬੱਚੀ ਦੇ ਨਾਲ ਜਾਂ ਬੱਚੇ ਦੇ ਨਾਲ ਅਜਿਹਾ ਹੋ ਰਿਹਾ ਹੋਵੇ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ। ਦਸਤਾਰ ਬੰਨ੍ਹ ਕੇ ਇਮਤਿਹਾਨ ਦੇਣ ਜਾਣਾ, ਹੱਥ ਦੇ ਵਿੱਚ ਕੜਾ ਪਾ ਕੇ ਇਮਤਿਹਾਨ ਦੇਣ ਜਾਣਾ ਜਾਂ ਸ਼੍ਰੀ ਸਾਹਿਬ ਨੂੰ ਵੀ ਧਾਰਨ ਨਾ ਕਰਨ ਦੀਆਂ ਗੱਲਾਂ ਬੀਤੇ ਸਮਿਆਂ ਦੇ ਵਿੱਚ ਹੁੰਦੀਆਂ ਰਹੀਆਂ ਨੇ। ਲੇਕਿਨ ਇਹ ਤਮਾਮ ਚੀਜ਼ਾਂ ਜਗਜੀਤ ਸਿੰਘ ਜੀ ਨਿਰੰਤਰ ਵਾਪਰ ਰਹੀਆਂ ਨੇ। ਸਖਤਾਈ ਵੀ ਐਸਜੀਪੀਸੀ ਦੇ ਵੱਲੋਂ ਵਿਖਾਈ ਜਾਂਦੀ ਹੈ, ਲੇਕਿਨ ਉਹ ਸਖਤਾਈ ਗਰਾਊਂਡ ਲੈਵਲ ਦੇ ਉੱਤੇ ਅਧਿਕਾਰੀਆਂ ਤੱਕ, ਅਧਿਆਪਕਾਂ ਤੱਕ ਜਾਂ ਇਨਵਿਜੀਲੇਟਰ ਜੋ ਮੌਜੂਦ ਨੇ ਉਹਨਾਂ ਤੱਕ ਨਹੀਂ ਪਹੁੰਚ ਪਾ ਰਹੀ ਕਿਸੇ ਖਰੜੇ ਦੇ ਰੂਪ ਦੇ ਵਿੱਚ।
ਬਿਲਕੁਲ ਆਪਾਂ ਇਹ ਕਹਿ ਸਕਦੇ ਹਾਂ ਕਿ ਰਾਜਸਥਾਨ ਦੀ ਜਿਹੜੀ ਰੀਸੈਂਟ ਘਟਨਾ ਹੈਗੀ ਹੈ, ਜੈਪੁਰ ਦੇ ਵਿੱਚ ਪੂਰਨਿਮਾ ਯੂਨੀਵਰਸਿਟੀ ਜਿਹੜੀ ਹੈਗੀ ਹੈ, ਉੱਥੇ ਤਰਨਤਾਰਨ ਦੀ ਬੱਚੀ ਹੈਗੀ ਆ Gurpreet Kaur, ਜਿਹੜੀ ਉੱਥੇ ਐਗਜ਼ਾਮ ਦੇਣ ਦੇ ਲਈ ਜਾਂਦੀ ਹੈਗੀ ਆ।
ਠੀਕ।
ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਸਿਵਲ ਸਰਵਿਸਿਜ਼ ਨਹੀਂ ਹੁੰਦੀਆਂ, ਜਿਸ ਦੇ ਵਿੱਚ ਅੱਗੇ ਜਾ ਕੇ ਜੱਜ ਵਗੈਰਾ ਲੱਗਣੇ ਹੁੰਦੇ ਆ, ਜਾਂ ਉਸ ਪਾਸੇ ਨੂੰ ਜਿਹੜੀਆਂ ਸਿਵਲ ਸਰਵਿਸਿਜ਼ ਹੋਰ ਵੀ ਜਿਹੜੀ ਸਟਰੀਮ ਹੁੰਦੀ ਆ, ਉਧਰਲੇ ਐਗਜ਼ਾਮ ਹੈਗੇ ਆ। ਹੁਣ ਤੁਸੀਂ ਇਹ ਦੇਖੋ ਕਿ ਜਿਹੜੀ ਧਾਰਾ 25 ਹੈਗੀ ਆ, ਉਸ ਦੇ ਵਿੱਚ ਬਕਾਇਦਾ ਇਹ ਚੀਜ਼ ਹੈ ਕਿ ਜਿਹੜਾ ਹੈ ਸਿੱਖ ਆਪਣੀ ਇੱਕ ਕਿਰਪਾਨ ਪਾ ਕੇ ਜਿਹੜਾ ਜਾ ਸਕਦਾ ਹੈ। 25 ਬੀ 'ਚ ਆਪਾਂ ਉਹਨੂੰ ਕੰਡੈਮ ਕਰਦੇ ਆਏ ਹਾਂ ਕਿ ਉਸ ਦੇ ਵਿੱਚ ਸਿੱਖਾਂ ਨੂੰ ਐਜ਼ ਏ ਹਿੰਦੂਆਂ ਦਾ ਇੱਕ ਤਰੀਕੇ ਦਾ ਅੰਗ ਹੀ ਦੱਸਿਆ ਗਿਆ ਹੈ ਕਿ ਜਿਹੜੇ ਸਿੱਖ ਨੇ ਉਹ, ਪਰ 25 ਜਿਹੜੀ ਆ ਉਹ ਅਲਾਉ ਕਰਦੀ ਹੈ, ਮਤਲਬ ਸੰਵਿਧਾਨ ਇਸ ਚੀਜ਼ ਨੂੰ ਅਲਾਉ ਕਰਦਾ ਹੈ।
ਜੀ
ਫਿਰ ਬਾਰ-ਬਾਰ ਇਸ ਤਰ੍ਹਾਂ ਦਾ ਕਿਉਂ ਹੁੰਦਾ ਹੈ? ਕਦੇ ਮੈਟਰੋ ਦੇ ਵਿੱਚ ਮਸਲਾ ਪੈ ਜਾਂਦਾ ਹੈ, ਕਦੇ ਹਵਾਈ ਅੱਡਿਆਂ ਦੇ ਉੱਤੇ ਸਿੱਖਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਹਰਿਆਣਾ ਦੇ ਆਸਥਾ ਸਕੂਲ ਦੀ ਕੜੇ ਵਾਲੀ ਘਟਨਾ ਤੁਸੀਂ ਜ਼ਿਕਰ ਕਰਕੇ ਆਏ ਹੋ। ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਬਾਰ-ਬਾਰ ਇਹ ਚੀਜ਼ਾਂ ਕਹੀਆਂ ਜਾਂਦੀਆਂ ਨੇ ਕਿ ਜੀ ਦੇਖੋ ਜਿਹੜੀ ਮੌਜੂਦਾ ਸਰਕਾਰ ਹੈਗੀ ਆ ਜਾਂ ਪ੍ਰਧਾਨ ਮੰਤਰੀ ਹੈਗੇ ਆ, ਉਹ ਤੇ ਬੜੇ ਸਿੱਖ ਪੱਖੀ ਹੈਗੇ ਆ। ਫਿਰ ਇਸ ਤਰ੍ਹਾਂ ਦੀਆਂ ਕਿਉਂ ਬਾਰ-ਬਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਸਾਹਮਣੇ ਆਉਂਦੀਆਂ ਹੈਗੀਆਂ ਨੇ?
ਜੀ
ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਕਿ ਤੁਹਾਨੂੰ ਯਾਦ ਹੋਵੇਗੀ ਘਟਨਾ ਯੂਪੀ ਦੀ, ਜਿੱਥੇ ਕਿ ਮੁੱਖ ਮੰਤਰੀ ਦੀ ਮੌਜੂਦਗੀ ਦੇ ਵਿੱਚ ਕਿਹਾ ਗਿਆ ਸੀ ਗੁਰਦੁਆਰੇ ਤੇ ਮਸਜਿਦਾਂ ਜਿਹੜੀਆਂ ਹੈਗੀਆਂ ਨੇ ਉਹ ਨਸੂਰ ਹੈਗੀਆਂ ਨੇ। ਬਾਅਦ ਚੋਂ ਮਾਫੀ ਮੰਗ ਲਈ ਜਾਂਦੀ ਹੈ, ਉਹ ਸਾਰਾ ਕੁਝ ਹੋ ਜਾਂਦਾ ਹੈ। ਜੁੱਤੀ ਦਸਤਾਰ ਤੇ ਜੁੱਤੀ ਸੁੱਟਣ ਵਾਲਾ ਇੰਸੀਡੈਂਟ। ਫਿਰ ਮਤਲਬ ਤੁਸੀਂ ਇਹ ਦੇਖੋ ਨਾ ਕਿ ਸਿਵਲ ਸਰਵਿਸਿਜ਼ ਦੇ ਜਿਹੜੇ ਇਹ ਲੋਕ ਨੇ, ਇਹਨਾਂ ਨੇ ਕਿਤੇ ਨਾ ਕਿਤੇ ਤੇ ਸੰਵਿਧਾਨ ਨੂੰ ਹੀ ਅੱਗੇ ਲੈ ਕੇ ਜਾਣਾ ਹੁੰਦਾ ਨਾ ਜਿਹੜਾ ਉਸ ਮੁਲਕ ਦਾ ਹੈਗਾ ਹੈ।
ਜੀ
ਤੇ ਪਰ ਫਿਰ ਜਦੋਂ ਇਹਨਾਂ ਦੇ ਨਾਲ ਹੀ ਇਦਾਂ ਦਾ ਵਿਤਕਰਾ ਹੋਏਗਾ ਤੇ ਫਿਰ ਇਹ ਕਿਹੜੇ ਸੰਵਿਧਾਨ ਦੀ ਗੱਲ ਹੋਏਗੀ ਜਾਂ ਕੀ ਹੋਏਗਾ? ਇਸ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਵੀ, ਸਿੱਖ ਸੰਸਥਾਵਾਂ ਨੇ ਵੀ ਜਿਹੜਾ ਹੈ ਸਖਤ ਨੋਟਿਸ ਜਿਹੜਾ ਲਿਆ ਹੈਗਾ ਹੈ। ਤੇ ਹੁਣ ਤੇ ਬਕਾਇਦਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਪਟੀਸ਼ਨ ਵੀ ਜਿਹੜੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ, ਜਿਸ ਦਾ ਕਿ ਸਵਾਗਤ ਕਰਨਾ ਬਣਦਾ ਹੈਗਾ ਹੈ। ਉੱਥੋਂ ਦੀ ਲੋਕਲ ਲੀਡਰਸ਼ਿਪ, ਦੋ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਵਿਧਾਇਕ ਵੀ ਹੈਗੇ ਨੇ, ਭਾਰਤੀ ਜਨਤਾ ਪਾਰਟੀ ਦੇ ਸ਼ਾਇਦ ਕੋਈ ਸੂਬਾ ਪ੍ਰਧਾਨ ਨੇ, ਉਹ ਵੀ ਸਿੱਖ ਹੈਗੇ ਨੇ, ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਬਿਆਨ ਨਹੀਂ ਆਇਆ।
ਜੀ
ਦਿੱਲੀ ਕਮੇਟੀ ਨੇ ਬਕਾਇਦਾ ਜਿਹੜਾ ਇਸ ਤੇ ਆਵਾਜ਼ ਜਿਹੜੀ ਬੁਲੰਦ ਕੀਤੀ ਹੈ, ਖਾਸ ਕਰਕੇ ਜਿਹੜੇ ਸਿੱਖ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਨੇ, ਕਿਉਂਕਿ ਉੱਥੇ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ, ਉਹਨਾਂ ਨੂੰ ਜਿਹੜਾ ਹੈ ਆਵਾਜ਼ ਇੱਥੇ ਬੁਲੰਦ ਕਰਨੀ ਚਾਹੀਦੀ ਹੈ ਤੇ ਇਕੱਲਾ ਬਿਆਨਾਂ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ।
ਜੀ।
ਹੁਣ ਜੇ ਆਪਾਂ ਕਹੀਏ ਨਾ ਕਿ ਸਿਰਫ ਇੱਕਾ ਦੁੱਕਾ ਬਿਆਨ ਦਿੱਤੇ ਕਿਸੇ ਨੇ, ਦੇਖੋ ਜੀ ਮੈਂ ਸੋਸ਼ਲ ਮੀਡੀਆ ਤੇ ਪੋਸਟ ਪਾਤੀ, ਜਾਂ ਆਪਾਂ ਵੀ ਅੱਜ ਖਬਰ ਕੀਤੀ, ਆਪਾਂ ਵੀ ਖਬਰ ਕਰਕੇ ਚਲੇ ਜਾਵਾਂਗੇ, ਉਹ ਚੀਜ਼ ਦਾ ਕਿਤੇ ਨਾ ਕਿਤੇ ਫੋਲੋ ਅਪ ਜ਼ਰੂਰ ਹੋਣਾ ਚਾਹੀਦਾ ਹੈ। ਜੇ ਉਹਨੂੰ ਸਹੀ ਤਰੀਕੇ ਦੇ ਨਾਲ, ਹੁਣ ਮੰਨ ਲਓ ਕਿ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਹੈ ਤੇ ਉਹਨਾਂ ਦੀ ਵੀ ਸਪੋਰਟ ਜਿਹੜੀ ਹੈ ਕਰਨੀ ਚਾਹੀਦੀ ਹੈਗੀ ਹੈ ਕਿ ਇੱਧਰਲੇ ਬੰਨੇ ਹੋਰ ਕੀ ਹੋ ਰਿਹਾ, ਉਹਨਾਂ ਨੂੰ ਵੀ ਬਕਾਇਦਾ ਪੈਰਵਾਈ ਕਰਨੀ ਚਾਹੀਦੀ ਹੈ, ਚੰਗੇ ਉੱਥੇ ਵਕੀਲ ਜਿਹੜੇ ਭੇਜੇ ਜਾਣ ਜਿਹੜਾ, ਕਿਉਂਕਿ ਇਹ ਕੋਈ ਗੈਰ ਸੰਵਿਧਾਨਿਕ ਮੰਗ ਤਾਂ ਹੈ ਨਹੀਂ, ਸੰਵਿਧਾਨ ਉਸ ਚੀਜ਼ ਨੂੰ ਕਹਿੰਦਾ ਹੈਗਾ ਹੈ। ਤੇ ਉੱਥੋਂ ਬਕਾਇਦਾ ਇੱਕ ਹੱਲ ਹੋ ਕੇ ਜੇ ਮੰਨ ਲਓ ਕਿ ਕੋਰਟ ਦੇ ਵੱਲੋਂ ਆਰਡਰ ਕੋਈ ਆ ਜਾਂਦਾ ਹੈ ਤੇ ਫਿਰ ਉਹ ਤੁਸੀਂ ਦਿਖਾ ਸਕਦੇ ਹੋ। ਇੱਦਾਂ ਤੁਹਾਨੂੰ ਯਾਦ ਹੋਵੇਗਾ ਕਿ ਸੰਤ ਜਰਨੈਲ ਸਿੰਘ ਹੋਣਾਂ ਬਾਰੇ ਕੁਝ ਅਪਸ਼ਬਦ ਜਿਹੜੇ ਨੇ ਮਹਾਰਾਸ਼ਟਰ ਦੇ ਵਿੱਚ ਲਿਖੇ ਗਏ ਸਨ, ਸ਼ਾਇਦ ਮੇਰੇ ਖਿਆਲ ਕਿਤਾਬਾਂ 'ਚ ਲਿਖੇ ਗਏ ਸਨ, ਕੋਈ ਇਸ ਤਰ੍ਹਾਂ ਦੀ ਜਿਹੜਾ ਮੁੱਦਾ ਉੱਠਿਆ ਸੀ, ਤੇ ਇੱਕ ਸਿੰਗਲ ਬੰਦੇ ਦੇ ਵੱਲੋਂ ਪਟੀਸ਼ਨ ਜਿਹੜੀ ਪਾਈ ਜਾਂਦੀ ਹੈ ਕਿ ਸੰਤਾਂ ਨੂੰ ਅੱਤਵਾਦੀ ਕਿਹਾ ਜਾਂ ਇਸ ਤਰੀਕੇ ਦੇ ਤੁਸੀਂ ਕੀਤਾ ਹੈਗਾ, ਇਹ ਗਲਤ ਹੈਗਾ, ਤੇ ਕੋਰਟ ਉਹਦੀ ਪਟੀਸ਼ਨ ਜਿਹੜੀ ਹੈ ਖਾਰਜ ਕਰ ਦਿੰਦੀ ਹੈ।
ਜੀ
ਉਹ ਕਹਿੰਦੀ ਕਿ ਜੇ ਕੋਈ ਸੰਸਥਾ ਪਾਵੇ ਤੇ ਫਿਰ ਜਿਹੜਾ ਹੈ ਉਹਦਾ ਆਪਾਂ ਕਹਿ ਸਕਦੇ ਹਾਂ ਕਿ ਉਹਦੀ ਪੈਰਵਾਈ ਕਰੇ ਤੇ ਫਿਰ ਮਸਲੇ ਦੇ ਹੱਲ ਵੱਲ ਗੱਲ ਜਾਂਦੀ ਹੈਗੀ ਹੈ।
ਗੱਲ ਜਾਂਦੀ ਹੈ
ਜੇ ਇਕੱਲਾ ਬੰਦਾ ਕਹਿ ਲੇ ਕਿ ਮੈਂ ਪਟੀਸ਼ਨ ਪਾ ਲਾਂ ਤੇ ਸ਼ਾਇਦ ਇਸ ਤਰ੍ਹਾਂ ਦਾ ਹੋ ਜੇ, ਉਹ ਨਹੀਂ ਹੁੰਦਾ ਹੈਗਾ। ਉਸ ਮਸਲੇ 'ਚ ਹੁਣ ਮੇਰਾ ਖਿਆਲ ਨਹੀਂ ਕਿ ਸ਼੍ਰੋਮਣੀ ਕਮੇਟੀ ਨੇ ਕੁਝ ਕੀਤਾ ਜਾਂ ਨਹੀਂ ਕੀਤਾ, ਪਰ ਇਸ ਮਸਲੇ ਜੇ ਉਹਨਾਂ ਨੇ ਪਾਈ ਹੈ ਤੇ ਉਹਦੀ ਸ਼ਲਾਘਾ ਕਰਨੀ ਜਿਹੜੀ ਬਣਦੀ ਹੈਗੀ ਹੈ। ਨਹੀਂ ਤੇ ਬਾਰ-ਬਾਰ ਫਿਰ ਜੇ ਆਪਾਂ ਕਹੀਏ ਕਿ ਜੇ ਇਸ ਤਰ੍ਹਾਂ ਦਾ ਬਾਰ-ਬਾਰ ਹੁੰਦਾ ਰਹੇਗਾ ਤੇ ਫਿਰ ਜਦੋਂ ਸਿੱਖ ਕਹਿਣਗੇ ਕਿ ਅਸੀਂ ਭਾਰਤ ਦੇ ਵਿੱਚ ਗੁਲਾਮ ਆ, ਜਦੋਂ ਇਹ ਵਾਲੀ ਵਿਚਾਰਧਾਰਾ ਉੱਭਰੇਗੀ, ਕਿਉਂਕਿ ਇੱਕ ਜਿਹੜੇ ਸੰਵਿਧਾਨਕ ਹੱਕ ਨੇ ਉਹ ਨਹੀਂ ਦਿੱਤੇ ਜਾ ਰਹੇ, ਬਿਨਾਂ ਗੱਲ ਤੋਂ ਜੇਲ੍ਹਾਂ 'ਚ ਬੰਦਿਆਂ ਨੂੰ ਡੱਕਿਆ ਜਾ ਰਿਹਾ ਹੈ, ਤੇ ਫਿਰ ਜਿਹੜਾ ਹੈ ਜ਼ਰੂਰ ਸਿੱਖਾਂ ਦੇ ਅੰਦਰ ਇੱਕ ਆਏਗਾ ਕਿ ਕੀ ਚੱਲ ਕੀ ਰਿਹਾ ਹੈਗਾ।
ਜੀ।
ਵਿਦੇਸ਼ਾਂ ਦੇ ਵਿੱਚ ਆਪਾਂ ਦੇਖਿਆ ਕਿ ਕੋਈ ਮਸਲਾ ਆਉਂਦਾ ਹੈ, ਜਾ ਕੇ ਉਹਨਾਂ ਨੂੰ ਐਕਸਪਲੇਨ ਕੀਤਾ ਜਾਂਦਾ ਹੈ ਤੇ ਉਹ ਉਸ ਚੀਜ਼ ਤੇ ਐਗਰੀ ਹੁੰਦੇ ਨੇ, ਉਹ ਤੁਹਾਨੂੰ ਰਿਲੀਜੀਅਸ ਫਰੀਡਮ ਦਿੰਦੇ ਨੇ, ਤੁਸੀਂ ਕਿਰਪਾਨ ਪਾ ਸਕਦੇ ਹੋ, ਤੁਸੀਂ ਕਿਰਪਾਨ ਘਰੇ ਰੱਖ ਸਕਦੇ ਹੋ। ਆਪਾਂ ਯੂਕੇ 'ਚ ਵੀ ਇਹ ਚੀਜ਼ਾਂ ਦੇਖੀਆਂ ਨੇ, ਕਈ ਵਾਰੀ ਉਹਨਾਂ ਦੇ ਵੀ ਫਰਮਾਨ ਜਿਹੜੇ ਆਉਂਦੇ ਹੈਗੇ ਨੇ, ਪਰ ਜਦੋਂ ਚੀਜ਼ਾਂ ਅੱਗੇ ਜਾ ਕੇ ਐਕਸਪਲੇਨ ਕੀਤੀਆਂ ਜਾਂਦੀਆਂ ਨੇ ਡੈਮੋਕ੍ਰੈਟਿਕਲੀ ਤੇ ਉਹ ਮਸਲੇ ਦਾ ਹੱਲ ਹੋ ਜਾਂਦਾ ਹੈ।
ਬਿਲਕੁਲ
ਪਰ ਹੁਣ ਜੇ ਭਾਰਤ 'ਚ ਇੱਦਾਂ ਹੋਣ ਲੱਗ ਗਿਆ, ਫਿਰ ਤੁਸੀਂ ਦੇਖੋਗੇ ਗੱਲ ਫਿਰ ਕਿੱਧਰ ਨੂੰ ਜਾਏਗੀ। ਫਿਰ ਸਾਨੂੰ ਜਿਹੜਾ ਹੈ ਸੋਚਣ ਵਿਚਾਰਨ ਦੀ ਜਿਹੜੀ ਜ਼ਰੂਰਤ ਹੈਗੀ ਔਰ ਐਕਟ ਕਰਨ ਦੀ ਲੋੜ ਹੈ, ਨਾ ਕਿ ਇਕੱਲਾ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਕੇ ਅਸੀਂ ਕਹੀਏ ਵੀ ਸਾਡਾ ਇੰਨਾ ਹੀ ਫਰਜ਼ ਹੋ ਗਿਆ।
ਬਿਲਕੁਲ। ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਪੋਸਟ ਭਾਜਪਾਈ ਆਗੂਆਂ ਦੇ ਵੱਲੋਂ ਸਿਰਫ ਇੱਕ ਖਹਿੜਾ ਛਡਾਉਣ ਦਾ ਕੰਮ ਕਰ ਰਹੀ ਹੈ ਜੀ। ਦੇਖੋ, ਅਸੀਂ ਇਹਦੇ ਉੱਤੇ ਆਪਣੀ ਨਿੰਦਾ ਵੀ ਜ਼ਾਹਿਰ ਕਰ ਦਿੱਤੀ, ਅਸੀਂ ਬਤੌਰ ਸਿੱਖ ਜੋ ਕਰ ਸਕਦੇ ਸੀ ਕਰ ਲਿਆ, ਲੇਕਿਨ ਨਹੀਂ, ਜੇਕਰ ਤੁਸੀਂ ਸੱਤਾ ਧਿਰ ਦੇ ਵਿੱਚ ਮੌਜੂਦ ਹੋ ਤੇ ਤੁਸੀਂ ਸਿੱਖ ਹੋ ਤੇ ਤੁਹਾਡੇ ਤੋਂ ਤੁਹਾਡੇ ਕੌਮ ਦੇ ਲੋਕ, ਤੁਹਾਡੀ ਕੌਮ, ਤੁਹਾਡਾ ਆਵਾਮ ਪੁੱਛੇਗਾ ਸਵਾਲ ਕਿ ਤੁਸੀਂ ਇਸ ਦੇ ਉੱਤੇ ਕਰ ਕੀ ਰਹੇ ਹੋ। ਜੇਕਰ ਕਿਸੇ ਇੱਕ ਸਿੱਖ ਦੀ ਕੁੱਟਮਾਰ ਹੁੰਦੀ ਹੈ ਤੇ ਜਦ ਤੁਸੀਂ ਸੱਤਾ 'ਚ ਵੀ ਨਹੀਂ ਹੁੰਦੇ ਤਦ ਤੁਸੀਂ ਰਾਜਸਥਾਨ ਪਹੁੰਚ ਜਾਂਦੇ ਹੋ, ਤੇ ਅੱਜ ਤੁਸੀਂ ਰਾਜਸਥਾਨ ਤੁਸੀਂ ਨਿਆਣੇ ਵਾਸਤੇ, ਬੱਚੀ ਵਾਸਤੇ ਕਿਉਂ ਨਹੀਂ ਪਹੁੰਚੇ?
ਬਿਲਕੁਲ, ਅੱਜ ਤੁਸੀਂ ਰਾਜਸਥਾਨ ਜੀ। ਹੂੰ
ਇਹ ਇੱਕ ਬੱਚੀ ਦੇ ਨਾਲ ਨਹੀਂ, ਪਿਛਲੇ 5 ਸਾਲਾਂ ਦੇ ਵਿੱਚ ਤਕਰੀਬਨ 87 ਬੱਚਿਆਂ ਦੇ ਨਾਲ, ਭਾਵੇਂ ਸਿੱਖ ਹੋਵੇ ਭਾਵੇਂ ਬੱਚੀ ਹੋਵੇ, ਵਾਪਰਿਆ।
ਹੂੰ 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 ਜੀ। ਹੂੰ ਮਤਲਬ ਇੰਨੇ ਜ਼ਿਆਦਾ ਕੇਸਿਸ ਜਿਹੜੇ ਹੋਏ ਹੋਏ।
ਤੇ ਖਾਸ ਤੌਰ ਦੇ ਉੱਤੇ ਇੰਨੇ ਜ਼ਿਆਦਾ ਕੇਸਿਸ ਨੇ ਜੋ ਰਿਪੋਰਟ ਕੀਤੇ ਗਏ ਨੇ, ਜੋ ਸੋਸ਼ਲ ਮੀਡੀਆ ਦੇ ਵਿੱਚ ਤਾਂ ਕਾਫੀ ਘੱਟ ਪਹੁੰਚਦੇ ਨੇ, ਲੇਕਿਨ ਜਦ ਬੱਚੇ ਇਮਤਿਹਾਨ ਦੇ ਕੇ ਬਾਹਰ ਆਉਂਦੇ ਨੇ, ਬਾਹਰ ਆ ਕੇ ਪੇਰੈਂਟਸ ਦੇ ਨਾਲ ਗੱਲ ਕਰਦੇ ਨੇ, ਆਪਣੇ ਵਿੱਦਿਅਕ ਅਦਾਰਿਆਂ ਤੱਕ ਜਿੱਥੋਂ ਦੀ ਟ੍ਰੇਨਿੰਗ ਲੈਂਦੇ ਨੇ ਉੱਥੇ ਜਾਣਕਾਰੀ ਦਿੰਦੇ ਨੇ।
ਹੂੰ ਜੀ। ਹੂੰ ਹੁਣ ਤੁਸੀਂ ਇਹ ਦੇਖੋ ਨਾ ਕਿ ਇਹ ਬੱਚੀ ਨੇ ਤੇ ਸਟੈਂਡ ਲੈ ਲਿਆ ਕਿ ਮੈਂ ਆਪਣੇ ਕਕਾਰ ਨਹੀਂ ਲਾਉਣੇ।
ਜੀ
ਕਈ ਜਿਹੜੇ ਹੈਗੇ ਆ ਨਾਰਮਲ ਆਪਾਂ ਕਹਿ ਸਕਦੇ ਹਾਂ ਕਿ ਸਮਝੌਤਾ ਕਰਕੇ ਅੰਦਰ ਚਲੇ ਵੀ ਜਾਂਦੇ ਹੋਣਗੇ ਵੀ ਭਾਈ ਆਪਾਂ ਪੇਪਰ ਦੇ ਕੇ ਬਾਹਰ ਆ ਕੇ ਚੱਲ ਜਾਂਗੇ, ਕੋਈ ਗੱਲ ਨਹੀਂ ਜੇ ਲਾਉਣੇ ਵੀ ਪੈ ਗਏ।
ਬਿਲਕੁਲ ਜੀ
ਤੇ ਉੱਥੇ ਜਿਹੜਾ ਹੈ ਉਹ ਚੀਜ਼ ਵੀ ਬੱਚੀ ਦੀ ਵੀ ਸ਼ਲਾਘਾ ਜਿਹੜੀ ਕਰਨੀ ਬਣਦੀ ਹੈ।
ਬਿਲਕੁਲ
ਦੂਜਾ, ਇਹਨਾਂ ਦੀ ਰਿਪੋਰਟਿੰਗ ਜ਼ਰੂਰ ਹੋਣੀ ਚਾਹੀਦੀ ਹੈ, ਜਿੱਦਾਂ ਕੁਝ ਨੰਬਰ ਤੇ ਹੋਵੇ ਨਾ ਕਿ ਇੰਨੇ ਜ਼ਿਆਦਾ ਕੇਸਿਸ ਆ, ਇੰਨੀ ਜ਼ਿਆਦਾ ਕੇਸ ਸਟੱਡੀਜ਼ ਆ, ਫਿਰ ਕੀ ਆ ਕਿ ਕੇਸ ਨੂੰ ਵੀ ਕਿਤੇ ਨਾ ਕਿਤੇ ਬਲ ਮਿਲਦਾ ਹੈ।
ਜੀ
ਹੁਣ ਕਰ ਤੁਸੀਂ ਸੋਸ਼ਲ ਸਰਵਿਸਿਜ਼ ਦੀਆਂ ਜਿਹੜੀਆਂ ਐਗਜ਼ਾਮਸ ਉਹ ਹੋ ਰਹੇ ਨੇ ਤੇ ਉਹਦੇ ਤੋਂ ਇੱਕ ਬੱਚੀ ਤੋਂ ਕੀ ਖਤਰਾ ਹੋ ਸਕਦਾ ਹੈ?
ਜੀ।
ਜਾਂ ਤੇ ਫਿਰ ਜਿਹੜੇ ਪੇਪਰ ਲੈਣ ਵਾਲੇ ਨੇ ਉਹਨਾਂ ਨੇ ਸੰਵਿਧਾਨ ਨੂੰ ਨਹੀਂ ਪੜ੍ਹਿਆ ਜਾਂ ਉਹਨਾਂ ਨੂੰ ਇਹ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ।
ਗੱਲ ਆ ਜਾਂਦੀ, ਸਰਕਾਰ ਨੇ ਐਸਜੀਪੀਸੀ ਨੇ ਜੋ ਬਣਾ ਕੇ ਦਿੱਤੀ ਸੀ ਰਿਪੋਰਟ ਸਾਲ 2021 ਦੇ ਵਿੱਚ ਨੌਜਵਾਨ ਦੇ ਨਾਲ ਵਾਪਰਿਆ ਸੀ, ਉਹ ਰਿਪੋਰਟ ਸਿਰਫ ਐਜੂਕੇਸ਼ਨ ਡਿਪਾਰਟਮੈਂਟ ਦੇ ਕਈ ਹੋਰਨਾਂ ਰਿਪੋਰਟਸ ਦੇ ਵਿੱਚ ਧੂਲ ਖਾ ਰਹੀ ਹੈ।
ਹੂੰ ਜੀ ਹੂੰ
ਚਾਹੀਦਾ ਸੀ ਜੇ ਸਟੇਟ ਲੈਵਲ ਦੇ ਉੱਤੇ ਵੱਖਰੀ ਰਿਪੋਰਟ ਤਿਆਰ ਹੋਵੇ, ਨੈਸ਼ਨਲ ਦੇ ਜਿਹੜੇ ਐਗਜ਼ਾਮਸ ਹੁੰਦੇ ਨੇ ਉਹ ਵੱਖਰੇ ਹੋਣ, ਬੈਂਕ ਦੇ ਜਿਹੜੇ ਐਗਜ਼ਾਮ ਹੁੰਦੇ ਨੇ ਵੱਖਰੇ ਹੋਣ, ਕੈਟ, ਆਈਆਈਟੀ, ਆਈਆਈਐਮ ਦੇ ਐਗਜ਼ਾਮ ਹੁੰਦੇ ਨੇ ਉੱਥੇ ਪ੍ਰਾਈਵੇਟ ਇੰਸਟੀਟਿਊਸ਼ਨ ਨੂੰ ਵੱਖਰੇ ਭੇਜੇ ਜਾਣ।
ਹੂੰ ਜੀ, ਉੱਥੇ ਵੱਖਰੇ ਹੋ। ਹੂੰ ਹੂੰ।
ਲੇਕਿਨ ਅਜਿਹਾ ਨਜ਼ਰ ਨਹੀਂ ਆਇਆ ਕਿ ਇਹ ਵਾਪਰਿਆ। ਉਮੀਦ ਕਰਦੇ ਹਾਂ ਐਸਜੀਪੀਸੀ ਸਖਤਾਈ ਦੇ ਨਾਲ ਐਕਟ ਕਰੇ। ਆਪਣੀ ਹੋਂਦ ਨੂੰ ਬਚਾਉਣ ਦੀਆਂ ਇਹ ਤਮਾਮ ਕੋਸ਼ਿਸ਼ਾਂ ਦੇ ਵਿੱਚੋਂ ਇੱਕ ਇਹ ਹਿੱਸਾ ਹੋ ਸਕਦਾ ਹੈ ਜਿੱਥੇ ਅਸੀਂ ਨੀਸ਼ਲੀ ਥੋੜਾ ਕੰਮ ਕਰੀਏ ਤਾਂ ਸਾਨੂੰ ਥੋੜਾ ਨਜ਼ਰ ਜ਼ਰੂਰ ਆਏ, ਬੱਚਿਆਂ ਨੂੰ ਵੀ ਮਾਣ ਹੋਏ ਕਿ ਹਾਂ, ਹੁਣ ਸਾਨੂੰ ਸਾਡੇ ਕਕਾਰਾਂ ਦੇ ਨਾਲ ਸਾਡੇ ਇਹਨਾਂ ਤਮਾਮ ਚੰਦ ਇਮਤਿਹਾਨਾਂ ਨੂੰ ਦੇਣ ਦੀ ਇਜਾਜ਼ਤ ਹੁੰਦੀ ਹੈ, ਜਿਵੇਂ ਅਸੀਂ ਸਕੂਲਾਂ ਦੇ ਵਿੱਚ ਕਰਦੇ ਹਾਂ। ਬਹਰਹਾਲ, ਪੰਜਾਬ ਦੇ ਕਈ ਸਕੂਲਾਂ ਤੋਂ ਵੀ ਖਬਰ ਸਾਹਮਣੇ ਆ ਚੁੱਕੀ ਹੈ ਕਿ ਬੱਚਿਆਂ ਨੂੰ ਰੋਕਿਆ ਜਾਂਦਾ ਹੈ ਦਸਤਾਰਾਂ ਵਾਸਤੇ, ਕੜਿਆਂ ਵਾਸਤੇ ਖਾਸ ਤੌਰ ਤੇ।